ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਜੀ, ਖਾਦ ਦਾ ਕੰਮ ਚੱਲੀ ਜਾਂਦਾ। ਕੋਈ ਰਿਓ ਕਹਿ ਦਿੰਦਾ, ਕੋਈ ਖਾਦ ਕਹਿ ਦਿੰਦਾ, ਕੋਈ ਯੂਰੀਆ ਕਹਿ ਦਿੰਦਾ, ਕੋਈ ਥੈਲੇ ਕਹਿ ਦਿੰਦਾ, ਕੋਈ ਗੱਟੇ ਕਹਿ ਦਿੰਦਾ। ਉਹ ਅੱਜ ਰਿਓ ਪਾਈ ਜਾਂਦੇ ਆ ਇੱਥੇ। ਜੀਰੀ ਆਪਣੀ ਵਧੀਆ ਹੋ ਗਈ ਤਕਰੀਬਨ। ਇਹਦੇ 'ਚ ਤਾਂ ਲਾਸਟ ਹੀ ਹੋ ਜਾਣਾ ਜਿੱਧਰ ਹੁਣ ਪਾ ਰਿਹਾ। ਆਹ ਪਛੇਤੀ ਵਾਲੀ ਆ, ਇਹ ਹਜੇ ਥੋੜ੍ਹੀ ਲੇਟ ਆ ਜੀ। ਪਾਈ ਜਾਂਦੇ ਨੇ ਪੰਚ ਮੋਹਣੀ ਥੈਲੇ ਭਰ ਭਰ ਕੇ। ਕਿੰਨੇ ਹੋ ਗਏ ਬਈ? ਪੰਜ। ਕਿੰਨੇ ਪਾਉਣੇ ਨੇ? ਉਹ ਨੀਚੇ ਮਤ ਡੋਲੋ। ਇਹ ਨਵੇਂ ਨੇ ਨਾ ਹਲੇ। ਛੋਰ ਨਵੇਂ ਨੇ ਹਲੇ, ਇਹਨਾਂ ਨੂੰ ਪਤਾ ਨਹੀਂ। ਆ ਡਲੀ ਭੰਨ ਦੋ ਡਲੀ। ਕਿਹੜੇ ਖੇਤ ਚ ਪਾਉਣਾ? ਅੱਛਾ, ਇੱਧਰ।
ਇਹੀ ਰਹਿ ਗਿਆ।
ਇਹੀ ਲੈਣਾ ਜੀ? 1.5 ਕਿੱਲਾ।
ਕਿਹੜਾ?
ਆ ਇੱਧਰਲਾ ਰਹਿੰਦਾ ਉਹ ਵੀ ਹਰੇ ਹਰੇ।
ਅੱਛਾ, ਆਹ ਰੂਪ ਵਾਲਾ। ਠੀਕ ਹੈ। ਲਓ ਜੀ, ਰਿਓ ਗਿਆ ਮੁੱਕ, ਘਟ ਗਿਆ ਥੋੜ੍ਹਾ ਜਿਹਾ, ਅੱਧਾ ਥੈਲਾ ਪਾ ਕੇ ਚਲਾਇਆ ਜਾਊਗਾ। ਆਹ ਲਓ, ਇਹ ਨੀਵਾਂ ਹੋ ਜਾਂਦਾ ਇੱਕਣ। ਲੈ, ਜੈਕ ਲੱਗਿਆ, ਪਾ ਕੇ ਫੇਰ ਉੱਪਰ ਚੱਕ ਲੈਣਾ, ਵੀ ਰਿਓ ਪਾਉਣ 'ਚ ਬੰਦੇ ਨੂੰ ਤਕਲੀਫ ਨਾ ਹੋਵੇ। ਜੋ ਜੁਗਾੜ ਆ ਜੀ, ਡਲੀਆਂ ਹੀ ਰਹਿ ਗਈਆਂ, ਯੂਰੀਆ ਤੋਂ ਮੁੱਕ ਗਿਆ। ਹੋਰ ਕਿਹੜਾ ਖੇਤ ਰਹਿੰਦਾ ਬਾਬੂ ਜੀ? ਹੈਂ? ਹਾਂ। ਅੱਛਾ, ਡੇਢ, ਇੱਕ, ਢਾਈ। ਤਿੰਨੇ ਥੈਲੇ ਪਾ ਲਓ ਫਿਰ ਤਾਂ। ਇਹ ਵੀ ਪੈ ਜਾਣਾ ਅੱਧਾ ਥੈਲਾ ਹਲੇ। ਆਹ ਆ ਗਈ ਜੀ ਆਪਣੀ ਅਗੇਤੀ ਜੀਰੀ। ਬਾਹਲੀ ਅਗੇਤੀ ਨਹੀਂ ਕਹਿ ਸਕਦੇ, ਮੀਡੀਅਮ ਜੀ, ਇਹਦੇ ਨਾਲੋਂ ਜਾਣੀ ਪਹਿਲਾਂ ਦੱਸਦੇ ਨੇ। ਇਹ ਸਾਰੀ ਇੱਥੇ ਮੱਕੀ ਵਾਲੀ ਖੇਤ ਨੇ। ਸਾਰਾ ਮਾਲ ਆਪਾਂ ਵਿੱਚੇ ਦੱਬਤਾ ਸੀ, ਬਹੁਤ ਵਧੀਆ ਜੀਰੀ ਹੋਈ ਆ। ਦੇਖੋ, ਟਾਂਡਾ ਕੋਈ ਨਹੀਂ ਤਰਦਾ ਉੱਪਰ, ਕੋਈ ਖੂੰਜਾ ਨਹੀਂ ਮਰਿਆ। ਆਹ ਟਰੈਕਟਰ ਆਪਣਾ ਭੰਨਤਾ ਸੀ ਪਿਛਲੇ ਸਾਲ, ਮੂਹਰੇ ਛੋ ਇਹਦੀ, ਬੰਪਰ ਔਰ ਛੋ ਟੁੱਟ ਗਈ ਸੀ, ਬੰਪਰ ਨਵਾਂ ਬਣਾਉਣਾ ਦਿੱਤਾ, ਛੋ ਡੈਂਟ ਕਢਾਉਣੀ ਦਿੱਤੀ ਸੀ। ਮਿਸਤਰੀ ਜਵਾਬ ਦੇ ਗਏ, ਕਹਿੰਦੇ ਜੀ ਡੈਂਟ ਨਿਕਲਣੇ, ਹੁਣ ਆਪਾਂ ਇਹਦੀ ਛੋ ਲੈਣੀ ਆ ਪਟਿਆਲੇ ਤੋਂ। 575 ਸਰਪੰਚ ਮਾਡਲ ਆ ਜੀ ਇਹ। ਇੱਕ ਨੁਕਤਾ ਇਹਦੇ 'ਚ ਵੀ ਆਪਾਂ ਨੇ ਕਰਿਆ ਹੁਣ ਫਾਰਮੂਲਾ, ਇਹ ਟਰੈਕਟਰ ਆ ਜਿਹੜਾ ਨਾ, ਇਹਦਾ ਜਿਹੜਾ ਤੇਲ ਘਟਾਇਆ ਹੋਇਆ ਸੀ ਪੰਪ ਤੋਂ ਕਾਫੀ। ਇਹ ਜਦ ਤੱਕ ਕਿਤੇ ਟਾਇਰ ਦਬਦੇ ਸੀ, ਟਰੈਕਟਰ ਦਬ ਜਾਂਦਾ ਸੀ। ਉਹ ਦਬਣ ਕਰਕੇ ਬੰਦ ਹੋਣੇ ਵਾਲਾ ਹੋ ਜਾਂਦਾ ਸੀ, ਕਲੱਚ ਦੱਬਣਾ ਪੈਂਦਾ ਸੀ, ਇਹ ਫਸ ਜਾਂਦਾ ਸੀ।
ਇਹਦਾ ਫਿਰ ਅਸੀਂ ਕੱਲ੍ਹ ਡੀਜ਼ਲ ਵਧਾਇਆ, ਥੋੜ੍ਹੀ ਜਿਹੀ ਚੂੜੀ ਮਹਾਂ ਵਧਾਓ ਇਹਦੀ। ਹੁਣ ਅੱਜ ਬੌਬੀ ਕਹਿੰਦਾ ਕਾਫੀ ਫਰਕ ਆ, ਹੁਣ ਮਤਲਬ ਚੱਕਰ ਨਹੀਂ ਤੋੜਦਾ। ਹੁਣ ਉਹ ਬੰਦਿਆਂ ਨੇ ਕਿਤੇ ਪਹਿਲਾਂ ਜਾਂ ਤਾਂ ਇਹ ਹੋ ਗਿਆ ਹੋਣਾ ਵੀ ਤੇਲ ਘੱਟ ਖਾਵੇ, ਕਿਹੜਾ ਜ਼ੋਰ ਲੱਗਣਾ, ਪਰ ਜ਼ੋਰ ਤਾਂ ਕੱਦੂ ਵਾਲੇ ਖੇਤਾਂ 'ਚ ਤਾਂ ਲੱਗਦਾ ਜੀ। ਕਈ ਵਾਰ ਅੱਧਾ ਅੱਧਾ ਟਾਇਰ ਥੱਲੇ ਚਲਾ ਜਾਂਦਾ, ਫਿਰ ਉੱਥੇ ਟਰੈਕਟਰ ਦਬ ਜਾਂਦਾ ਸੀ। ਸੋ ਇਹ ਬੜਾ ਫਰਕ ਪਿਆ ਉਹਦੇ ਨਾਲ। ਪਾਵਰ ਤਾਂ ਇਹਦੇ 'ਤੇ ਜਾਣੀ ਵਧੀਆ ਹੀ ਚਾਹੀਦੀ ਆ, ਟਰੈਕਟਰ ਨੂੰ ਪੂਰਾ ਜ਼ੋਰ ਲਾਉਣਾ ਚਾਹੀਦਾ ਤਾਂ ਹੀ ਜਾਂਦਾ, ਨਹੀਂ ਕਈ ਵਾਰ ਰੁਕ ਜਾਂਦਾ। ਇਹ ਇੱਕ ਦਿਨ ਆਪਣੇ ਖੇਤ 'ਚ ਫਸ ਗਿਆ ਸੀ, ਉੱਦਣ ਮੈਂ ਤਾਂ ਇੱਥੇ ਹੈ ਨਹੀਂ ਸੀ, ਇਸੇ ਕਰਕੇ ਫਿਰ ਕੱਲ੍ਹ ਇਹਦਾ ਡੀਜ਼ਲ ਵਧਾਇਆ। ਮੈਂ ਕਿਹਾ ਐਂ ਨਹੀਂ ਗੱਲ ਬਣਨੀ, ਤੁਸੀਂ ਡੀਜ਼ਲ ਵਧਾਓ। ਇੱਕ ਹੋਰ ਵੀ ਮੈਂ ਦੱਸਦਾ ਵੀ ਡੀਜ਼ਲ ਵਧਾਉਣ ਨਾਲ ਡੀਜ਼ਲ ਦੀ ਖਪਤ ਨਹੀਂ ਵੱਧਦੀ ਹੁੰਦੀ, ਖਿਚਾਈ ਵੱਧ ਜਾਂਦੀ ਹੈ, ਚੱਕਰ ਘੱਟ ਟੁੱਟਣ ਲੱਗ ਜਾਂਦੇ ਨੇ। ਖਪਤ ਤਾਂ ਲੋਡ ਦੇ ਹਿਸਾਬ ਨਾਲ ਹੀ ਹੁੰਦੀ ਆ। ਸੋ ਇੰਨਾ ਕੁ ਸੀ ਅੱਜ ਦਾ ਬਲੌਗ ਆਪਣਾ, ਤੇ ਹੁਣ ਬਲੌਗ ਕਰਦੇ ਹਾਂ ਖਤਮ। ਕੰਮ ਹੁਣ ਥੋੜ੍ਹੇ ਥੋੜ੍ਹੇ ਹੀ ਨੇ, ਇੱਦਾਂ ਦੇ ਹੀ ਨੇ, ਬਸ ਮਾੜਾ ਮੋਟਾ ਰੇਹ ਰੂ ਪੈਂਦਾ। ਹੁਣ ਸਪਰੇਅ ਚੱਲ ਪਊਗੀ, ਉਹ ਵੀ ਫਿਰ ਤੁਹਾਨੂੰ ਦਿਖਾਵਾਂਗੇ। 5-4 ਦਿਨ ਦੀ ਸਪਰੇਅ ਵੀ ਕਰਾਂਗੇ ਆਪਾਂ ਇਹਦੇ ਨਾਲ, ਵੀ ਕੀ ਰਿਜ਼ਲਟ ਆਉਂਦਾ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।